ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਤੁਸੀਂ ਫਿਰ ਸਾਡੇ ਨਾਲ ਜੁੜੇ ਹੋ ਸਾਡੀ ਹੈਲਥ ਚੈਨਲ ਉਸ YouTube ਦੇ ਵਿੱਚ। ਅਸੀਂ ਹਮੇਸ਼ਾ ਤੁਹਾਡੀ ਸਿਹਤ ਬਾਰੇ ਫਿਕਰਮੰਦ ਹੁੰਨੇ ਆ, ਨਿੱਕੀਆਂ ਨਿੱਕੀਆਂ ਨਵੀਆਂ ਖੋਜਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੇ ਫਿਰ ਡਾਕਟਰ ਗੁਰਪਾਲ, ਮੈਨੂੰ ਲੱਗਦਾ ਕਿ ਅੱਜ ਦਾ ਜੋ ਮੁੱਦਾ ਜੇ ਨਾ, ਉਹ ਤਾਂ ਸੱਚ ਦੱਸਾਂ ਮੇਰੀ ਜ਼ਿੱਦ ਨਾਲ ਹੀ ਸ਼ੁਰੂ ਹੋਇਆ, ਕਿਉਂਕਿ ਮੈਂ ਰੋਜ਼ ਇੰਨੇ ਫੋਨ, ਇੰਨੇ ਸੁਨੇਹੇ ਦੇਖੇ ਨੇ ਕਿ ਭਈ ਅੱਜ ਕੱਲ ਸਮਾਂ ਜੇ ਫਲਾਂ ਦਾ, ਤੇ ਉਹ ਵੀ ਬੇਅੰਤ ਤਰ੍ਹਾਂ ਤਰ੍ਹਾਂ ਦੇ, ਤੇ ਸਾਨੂੰ ਜਿਨ੍ਹਾਂ ਨੂੰ ਸ਼ੱਕਰ ਰੋਗ ਏ, ਦੱਸੋ ਕਿਹੜੇ ਫਲ ਖਾਈਏ, ਕਿੰਨੀ ਮਾਤਰਾ ਵਿੱਚ ਖਾਈਏ, ਕਿਹੜਾ ਪੱਕਿਆ ਖਾਈਏ, ਕਿਹੜਾ ਕੱਚਾ ਖਾਈਏ, ਤੇ ਹਰ ਫਲ ਦੀ ਕਿਹੜੀ ਗਲਾਈਸੀਮਿਕ ਇੰਡੈਕਸ ਹੈ। ਮਿਸਾਲ ਵਜੋਂ ਮੈਂ ਸ਼ੁਰੂ ਕਰਦਿਆਂ ਜੀ ਇੱਕ ਗੱਲ ਤੋਂ, ਤਾਂ ਫਿਰ ਬਾਕੀ ਤੁਸੀਂ ਸਾਂਭੋਗੇ, ਕਿਉਂਕਿ ਇਹ ਫੀਲਡ ਤੁਹਾਡਾ ਜੇ, ਕਿ ਜਿਵੇਂ ਕਹਿੰਦੇ ਨੇ ਡਾਇਬਟਿਕਸ ਲਈ ਪਪੀਤਾ ਸ਼ੁਰੂ ਤੋਂ ਸੁਣਦੇ ਸਾਂ ਚੰਗਾ, ਕਿੰਨੀ ਮਾਤਰਾ ਤੇ ਕਿਵੇਂ ਖਾਣਾ ਉਹ ਤਾਂ ਦੱਸਣਗੇ, ਪਰ ਕਿਵੇਂ ਉਹ ਨਜ਼ਰ ਲਈ ਕਮਾਲ ਦਾ ਅਸਰ ਵਿਖਾਉਂਦਾ ਜੇ, ਕਿਵੇਂ ਸਾਡੀਆਂ ਅੰਤੜੀਆਂ ਤੰਦਰੁਸਤ ਰੱਖਦਾ ਜੇ, ਤੇ ਕਿਵੇਂ ਉਹ ਫਿਰ ਸਾਡੀ ਚਮੜੀ, ਉਹ ਤਾਂ ਮੈਂ ਅੱਗੇ ਹੀ ਤੁਹਾਨੂੰ ਕਈ ਵਾਰ ਸ਼ੇਅਰ ਕੀਤਾ ਜੇ, ਤੇ ਕਿਵੇਂ ਸਾਡਾ ਭਾਰ ਤੱਕ ਕਾਬੂ ਵਿੱਚ ਰੱਖਦਾ ਜੇ, ਪਰ ਕਿਸ ਤਰ੍ਹਾਂ ਦਾ ਖਾਣਾ ਹੈ ਕੇਲਾ, ਕਿੰਨੀ ਮਾਤਰਾ 'ਚ ਦੱਸਣਗੇ। ਮੇਰਾ ਖਿਆਲ ਆਪਾਂ ਸ਼ੁਰੂ ਕਰਦੇ ਹਾਂ ਜੀ, ਕਿਉਂਕਿ ਕਰੋੜਾਂ ਨੇ ਸ਼ੱਕਰ ਰੋਗੀ, ਖਾਸ ਤੌਰ ਤੇ ਭਾਰਤ ਤਾਂ ਨੰਬਰ 1 ਗਿਣਿਆ ਜਾਣ ਲੱਗ ਗਿਆ ਜੇ ਸ਼ੱਕਰ ਰੋਗੀਆਂ ਵਿੱਚੋਂ ਹੀ। ਸੋ ਮੇਰਾ ਖਿਆਲ ਹੈ ਸਭ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਕਿ ਫਲਾਂ ਦੀ ਅਹਿਮੀਅਤ ਕੀ ਹੈ ਡਾਇਬਟਿਕਸ ਲਈ, ਸ਼ੱਕਰ ਰੋਗੀਆਂ ਲਈ, ਫਿਰ ਬਾਕੀ ਗੱਲ ਸ਼ੁਰੂ ਕਰਦੇ ਹਾਂ।
ਕਿਸੇ ਵੀ ਸ਼ੱਕਰ ਰੋਗੀ ਦੇ ਵਿੱਚ, ਖਾਸ ਕਰ ਅਸੀਂ ਗੱਲ ਕਰਾਂਗੇ ਟਾਈਪ 2 ਡਾਇਬੀਟਿਕਸ ਦੀ, ਜਿੱਥੇ ਆਮ ਤੌਰ ਤੇ ਇਹ ਧਾਰਨਾ ਹੈ ਕਿ ਉਹਨਾਂ ਦੇ ਵਿੱਚ ਇਨਸੂਲਿਨ ਤਾਂ ਜ਼ਿਆਦਾ ਹੁੰਦੀ ਹੈ ਤੇ ਲੇਕਿਨ ਉਹ ਐਕਟ ਨਹੀਂ ਕਰਦੀ, ਇਨਸੂਲਿਨ ਰੈਜ਼ਿਸਟੈਂਸ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਕਨਸੈਪਟ ਮੈਂ ਕਲੀਅਰ ਕਰਾਂ ਕਿ ਜਿਹੜੇ ਟਾਈਪ 2 ਡਾਇਬੀਟਿਕਸ ਨੇ, ਜਿਹੜੇ ਕਿ 95% ਨੇ, ਮਤਲਬ ਕਿ ਜਿੰਨੇ ਵੀ ਅਡਲਟਸ ਹੁੰਦੇ ਨੇ ਵੱਡੇ, ਉਹਨਾਂ ਨੂੰ ਟਾਈਪ 2 ਡਾਇਬੀਟੀਜ਼ ਹੁੰਦੀ ਹੈ, ਜਿੱਥੇ ਇਨਸੂਲਿਨ ਰੈਜ਼ਿਸਟੈਂਸ ਇੱਕ ਵੱਡਾ ਫੈਕਟਰ ਹੈ। ਨਾਲ ਦੀ ਨਾਲ ਇਹ ਪਛਾਣਨ ਦੀ ਲੋੜ ਹੈ ਕਿ ਜਦੋਂ ਸ਼ੂਗਰ ਦਾ ਰੋਗ ਦਾ ਪਤਾ ਲੱਗਦਾ ਹੈ, ਤਕਰੀਬਨ 30 ਤੋਂ 50% ਜਿਹੜੇ ਬੀਟਾ ਸੈੱਲ ਨੇ ਪੈਨਕ੍ਰੀਆਸ 'ਚ ਜੋ ਇਨਸੂਲਿਨ ਬਣਾਉਂਦੇ ਨੇ, ਉਹ ਖਤਮ ਹੋ ਚੁੱਕੇ ਹੁੰਦੇ ਨੇ। ਸੋ ਇਹ ਇੱਕ ਸਾਰਿਆਂ ਨੂੰ ਕਨਸੈਪਟ ਕਲੀਅਰ ਹੋ ਜਾਣਾ ਚਾਹੀਦਾ ਹੈ ਕਿ ਜਿੱਥੇ ਟਾਈਪ 2 ਦੇ ਵਿੱਚ ਇਨਸੂਲਿਨ ਘੱਟ ਹੁੰਦੀ ਹੈ, ਸੋ ਵੱਧ ਤਾਂ ਬਿਲਕੁਲ ਨਹੀਂ ਹੁੰਦੀ, ਤੇ ਨਾਲ ਦੀ ਨਾਲ ਇਨਸੂਲਿਨ ਰੈਜ਼ਿਸਟੈਂਸ ਹੈ। ਸੋ ਜੇ ਬਹੁਤ ਅਸੀਂ ਖੰਡ, ਗੁੜ ਤੇ ਸ਼ੱਕਰ, ਇਹ ਤਿੰਨ ਚੀਜ਼ਾਂ ਨੂੰ ਤਾਂ ਸਟ੍ਰਿਕਟਲੀ ਮਨਾ ਕਰਦੇ ਹਾਂ। ਉਹ ਕਿਉਂ?
ਕਿਉਂਕਿ ਖੰਡ ਦਾ ਗਲਾਈਸੀਮਿਕ ਇੰਡੈਕਸ ਹੈ 100, 100। ਤਾਂ ਰੈਫਰੈਂਸ ਅਸੀਂ ਰੱਖਿਆ ਹੈ ਕਿ ਕੋਈ ਵੀ 100 ਗ੍ਰਾਮ ਫੂਡ ਜੇ ਤੁਹਾਡਾ ਸ਼ੂਗਰ ਓਨਾ ਵਧਾਉਂਦਾ, ਬਲੱਡ ਸ਼ੂਗਰ, ਜਿੰਨੀ ਖੰਡ, ਤੇ ਉਹਦਾ ਗਲਾਈਸੀਮਿਕ ਇੰਡੈਕਸ ਹੁੰਦਾ ਹੈ 100 ਮੈਕਸਿਮਮ। ਤੇ ਜਿਹੜੇ ਵੀ ਖਾਣਿਆਂ ਦਾ ਗਲਾਈਸੀਮਿਕ ਇੰਡੈਕਸ 55 ਤੋਂ ਥੱਲੇ ਹੈ ਜਾਂ 60
ਪਹਿਲਾਂ ਥੋੜਾ ਜਿਹਾ ਦੱਸੀਏ ਕਿ ਇਹ ਗਲਾਈਸੀਮਿਕ ਇੰਡੈਕਸ ਕਿੰਨੀ ਹੋਵੇ ਤਾਂ ਲੱਗੇ ਕਿ ਆ ਸਾਡੇ ਫਲ ਇਹ ਸਾਡੇ ਲਈ ਬਿਹਤਰ ਹੈ, ਯਾਨੀ ਕਿੰਨੇ ਤੋਂ ਘੱਟ ਹੋਵੇ ਅਸੀਂ?
ਬਿਲਕੁਲ। ਸੋ 55 60 ਤੋਂ ਥੱਲੇ ਹੋਣਾ ਗਲਾਈਸੀਮਿਕ ਇੰਡੈਕਸ ਵਧੀਆ ਰਹਿੰਦਾ ਹੈ। ਸੋ ਜੇ ਅਸੀਂ ਗਲਾਈਸੀਮਿਕ ਇੰਡੈਕਸ ਹਾਈ ਵਾਲਾ, ਜਿਵੇਂ ਮੈਂ ਸਿੰਪਲ ਜਿਹੀ ਐਗਜ਼ਾਮਪਲ ਦਵਾਂ ਵੀ ਖੰਡ ਦੇ ਚਾਰ ਫੱਕੇ ਮਾਰ ਲਏ, ਉਹਦੇ ਨਾਲ ਲੌਂਗ ਟਰਮ ਤਾਂ ਨੁਕਸਾਨ ਪਤਾ ਨਹੀਂ ਕਿੰਨਾ ਹੋਣਾ ਹੈ ਜਾਂ ਨਹੀਂ ਹੋਣਾ, ਲੇਕਿਨ ਕੁਝ ਸਮੇਂ ਦੇ ਲਈ ਕਿਉਂਕਿ ਓਨੀ ਇਨਸੂਲਿਨ ਸਰੀਰ ਦੇ ਅੰਦਰ ਨਹੀਂ ਹੈ ਤੇ ਇੱਕਦਮ ਸ਼ੂਗਰ ਜਿਹੜੀ ਹੈ ਬਲੱਡ ਦੇ ਵਿੱਚ ਸਪਾਈਕ ਕਰੇਗੀ, ਉਹਦਾ ਸਾਡੀਆਂ ਨਸਾਂ ਤੇ, ਆਰਟਰੀਜ਼ ਤੇ, ਐਂਡੋਥੀਲੀਅਮ ਤੇ ਫਰਕ ਪੈਣਾ।
ਸੋ ਥੋੜੇ ਜਿਹੇ ਫਲਾਂ ਦੇ ਨਾਂ ਗਿਣਾਈਏ ਜੀ, ਕਿਉਂਕਿ ਮੈਨੂੰ ਤਾਂ ਅੰਬ ਬਹੁਤ ਪਸੰਦ ਹੈ। ਪਰ ਮੈਨੂੰ ਲੱਗਦਾ ਕਿ ਜੇ ਕੋਈ ਸਵਾਲ ਪੁੱਛਦਾ, ਦੱਸੋ ਜੀ ਅੰਬ ਖਾ ਲਈਏ ਕਿ ਨਾ, ਉਹਦੀ ਗਲਾਈਸੀਮਿਕ ਇੰਡੈਕਸ ਕਿੰਨੀ ਹੈ? ਜੇ ਆਪਾਂ ਖੋਜ ਦੇ ਉੱਤੇ ਆਧਾਰਿਤ ਗੱਲ ਕਰ ਦਈਏ ਕਿ ਹਾਂਜੀ ਇੰਨੀ ਹੈ, ਤਾਂ ਇਹ ਕਿੰਨਾ, ਕਿਉਂਕਿ ਸਭ ਤੋਂ ਵੱਡਾ ਇਹਦਾ ਸੁਨੇਹਾ ਇਹ ਜਾਂਦਾ ਪਿਆ ਕਿ ਜੀ ਅੰਬ ਤਾਂ ਬਿਲਕੁਲ ਹੀ ਨਹੀਂ ਖਾ ਸਕਦੇ। ਸੋ ਕੀ ਅੰਬ, ਸ਼ੁਰੂ ਇੱਥੋਂ ਹੀ ਕਰਦੇ ਹਾਂ ਕਿ ਕੀ ਸ਼ੱਕਰ ਰੋਗੀ ਅੰਬ ਖਾ ਸਕਦੇ ਨੇ? ਖੋਜਾਂ ਤੇ ਆਧਾਰਿਤ ਜੋ ਵਿਸ਼ਵ ਪੱਧਰੀ ਸਾਡੇ ਰਿਸਰਚ ਪੇਪਰ ਛਪੇ ਹੋਏ ਨੇ, ਸਿਰਫ ਉਹਦੇ ਆਧਾਰ ਤੇ ਗੱਲ ਕਰਾਂਗੇ। ਕਿੰਨੀ ਮਾਤਰਾ ਅੰਬ ਦੀ ਖਾਧੀ ਜਾ ਸਕਦੀ ਹੈ, ਕਿੰਨੀ ਉਹਦੀ ਗਲਾਈਸੀਮਿਕ ਇੰਡੈਕਸ ਹੈ, ਫਿਰ ਆਪਾਂ ਸੇਬ ਦੀ, ਆੜੂ ਦੀ, ਸਭਨਾਂ ਦੀ ਗੱਲ ਕਰਦੇ ਹਾਂ। ਸੋ ਅੰਬ ਬਾਰੇ ਦੱਸੋ।
ਸੋ ਅੰਬ ਕਿਉਂਕਿ ਅੱਜ ਕੱਲ੍ਹ ਸੀਜ਼ਨ ਦੇ ਵਿੱਚ ਹੈ, ਸੋ ਅੰਬ ਦਾ ਜਿਹੜਾ ਗਲਾਈਸੀਮਿਕ ਇੰਡੈਕਸ ਹੈ ਉਹ ਘੱਟ ਹੈ। ਸੋ ਕੰਟਰੇਰੀ ਜੋ ਸਾਰਿਆਂ ਨੂੰ ਆਮ ਤੌਰ ਤੇ ਧੋਖਾ ਹੁੰਦਾ ਹੈ ਕਿ ਇਹ ਬਹੁਤ ਮਿੱਠਾ ਹੈ, ਇਹਦਾ ਗਲਾਈਸੀਮਿਕ ਇੰਡੈਕਸ ਤਕਰੀਬਨ 55 ਤੋਂ 60 ਦੇ ਵਿੱਚ ਹੈ। ਤੇ ਗਲਾਈਸੀਮਿਕ ਇੰਡੈਕਸ ਘੱਟ ਹੋਣ ਕਰਕੇ ਕੋਈ ਵੀ ਫਲ ਜਿਹੜਾ ਹੈ ਸ਼ੂਗਰ ਦਾ ਮਰੀਜ਼ ਮੋਡਰੇਸ਼ਨ ਚ ਖਾ ਸਕਦਾ ਹੈ।
ਯਾਨੀ ਅੰਬ ਦੀ ਇੱਕ ਫਾੜੀ ਖਾਧੀ ਜਾ ਸਕਦੀ ਹੈ ਰੋਜ਼?
ਇੱਕ ਛੋਟਾ ਬਾਉਲ, ਛੋਟਾ ਜਿਹਾ ਬਾਉਲ, ਕੌਲੇ, ਉਹ ਭਰ ਕੇ ਅੰਬ ਦੇ ਪੀਸਿਸ ਖਾਏ ਜਾ ਸਕਦੇ ਨੇ।
ਪੂਰਾ ਅੰਬ।
ਖਾਸ ਕਰ ਖਿਆਲ ਇਹ ਰੱਖਣ ਵਾਲੀ ਗੱਲ ਹੈ, ਬਹੁਤਾ ਪੱਕਿਆ ਨਾ ਹੋਏ, ਥੋੜਾ ਜਿਹਾ ਘੱਟ ਪੱਕਿਆ ਹੋਏ, ਤਾਂ ਕਿ ਉਹਦੇ ਵਿੱਚ ਸ਼ੂਗਰ ਕੰਟੈਂਟ ਜਿਹੜਾ ਹੈ ਉਹ ਘੱਟ ਹੋਏ।
ਘੱਟ ਸੋ ਬਿਲਕੁਲ ਪੱਕਿਆ ਨਹੀਂ ਲੈਣਾ ਤੇ ਇੱਕ ਛੋਟਾ ਸਾਬਤ ਜਾਂ ਫਿਰ ਦੋ ਪਾਸੇ ਦੇ ਟੋਟੇ ਲੈ ਲਵੋ ਤਾਂ ਉਹ ਤੁਸੀਂ ਰੋਜ਼ ਲੈ ਸਕਦੇ ਹੋ।
ਲੈ ਲਵੋ ਕਿਸੇ ਵੀ ਤਰੀਕੇ ਨਾਲ ਮੈਂਗੋ ਦਾ ਜੂਸ, ਅੰਬ ਤੇ ਅੰਬ ਦਾ ਰਸ ਜਾਂ ਅੰਬ ਦਾ ਸ਼ੇਕ, ਇਹ ਨਹੀਂ ਲਿਆ ਜਾ ਸਕਦਾ, ਕਿਉਂਕਿ ਫਲਾਂ ਦੇ ਵਿੱਚ ਫਾਈਬਰ ਕੰਟੈਂਟ ਚੰਗਾ ਹੁੰਦਾ ਹੈ।
ਉਹ ਨਹੀਂ
ਸੋ ਤੁਸੀਂ ਲੈ ਜ਼ਰੂਰ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈ।
ਚੰਗਾ ਜੀ, ਇਹ ਤਾਂ ਹੁਣ ਹੋ ਗਿਆ। ਤੇ ਪਪੀਤਾ ਕਿਸ ਤਰ੍ਹਾਂ ਦਾ ਤੇ ਕਿੰਨਾ ਕੁ ਖਾਣ, ਉਹ ਵੀ ਜ਼ਰਾ ਕੁ ਦੱਸ ਦਿਓ, ਤੇ ਉਹਦੀ ਗਲਾਈਸੀਮਿਕ ਇੰਡੈਕਸ।
ਪਪੀਤੇ ਦਾ ਗਲਾਈਸੀਮਿਕ ਇੰਡੈਕਸ ਜਿਹੜਾ ਹੈ, ਉਹ ਤਕਰੀਬਨ 60 ਹੈ।
ਮਾਈ ਗॉड, ਸੋ ਯਾਨੀ ਅੰਬ ਤੋਂ ਵੱਧ ਜੇ।
ਅੰਬ ਤੋਂ ਵੱਧ ਹੈ, ਲੇਕਿਨ ਪਪੀਤੇ ਦੇ ਹੋਰ ਬਥੇਰੇ ਫਾਇਦੇ ਨੇ। ਉਹ ਇੱਕ ਤਾਂ ਬਿਲਕੁਲ ਵੀ ਅੱਖਾਂ ਲਈ ਬਹੁਤ ਵਧੀਆ ਹੈ, ਭਾਰ ਘਟਾਉਣ ਲਈ ਬਹੁਤ ਵਧੀਆ ਹੈ, ਤੇ ਇਹਦੇ ਵਿੱਚ ਆਪਣੇ ਆਂਤੜਾਂ ਦੇ ਜਿਹੜੇ ਰੋਗ ਨੇ, ਇੰਟੈਸਟਾਈਨ ਦੇ ਰੋਗ, ਉਹਨਾਂ ਲਈ, ਹਾਜ਼ਮੇ ਲਈ ਬਹੁਤ ਵਧੀਆ।
ਮੈਂ ਦੱਸਿਆ ਹੀ ਹੁਣ ਤੇ ਜਾਮਣ ਦੇਖੋ ਨਾ, ਲੋਕਾਂ ਨੇ ਤਾਂ ਜਾਮਣ ਦੇ ਜੂਸ ਤੋਂ ਲੈ ਕੇ ਜਾਮਣ ਦਾ ਸਭ ਕੁਝ ਤਿਆਰ ਕਰ ਲਿਆ। ਥੋੜਾ ਜਾਮਣ ਬਾਰੇ ਵੀ ਦੱਸ ਦਿਓ, ਉਹਦਾ ਕੀ ਫਾਇਦੇ ਨੇ ਜਿਹੜਾ ਸ਼ੱਕਰ ਰੋਗੀ ਜ਼ਰੂਰ ਖਾਣ।
ਜਾਮਨ ਦੇ ਵਿੱਚ 82% ਤਾਂ ਪਾਣੀ ਹੁੰਦਾ ਤੇ ਇਹ ਜਿਗਰ ਲਈ, ਦਿਲ ਲਈ, ਹਾਜ਼ਮੇ ਲਈ ਤੇ ਭਾਰ ਕੰਟਰੋਲ ਕਰਨ ਲਈ ਬਹੁਤ ਵਧੀਆ ਹੈ। ਇਹਦੇ 'ਚ ਦੋ ਚੀਜ਼ਾਂ, ਇੱਕ ਜੈਂਬੋਸੀਨ ਤੇ ਜੈਂਬੋਲੀਨ, ਇਹ ਦੋ ਆਰਗੈਨਿਕ ਕੰਪਾਊਂਡਸ ਨੇ, ਬਿਲਕੁਲ, ਜੋ ਲੈਣਾ ਇਹ ਇਨਸੂਲਿਨ ਦੀ ਮਾਤਰਾ ਵਧਾਉਂਦੇ ਨੇ।
ਤੱਤ ਨੇ ਉਹਦੇ ਵਿਚਲੇ। ਓ ਮਾਈ ਗॉड, ਅੱਛਾ, ਕੁਦਰਤੀ ਤੌਰ ਤੇ ਇਨਸੂਲਿਨ ਦੀ ਮਾਤਰਾ ਵਧਾ ਦਿੰਦੇ ਨੇ। ਲੋਕ ਇਹਦੇ ਗਿਟਕਾਂ ਚੋਂ ਪਾਊਡਰ ਬਣਾ ਕੇ ਵੀ ਦਵਾਈਆਂ ਬਣਾ ਕੇ ਖਾ ਰਹੇ ਨੇ। ਸੋ ਮੇਰਾ ਖਿਆਲ ਹੈ ਕਿ
ਇਹਦਾ ਕਾਰਬੋਹਾਈਡਰੇਟ ਕੰਟੈਂਟ ਵੀ ਬੜਾ ਥੋੜਾ ਜੇ, 14.5% ਹੈ ਸਿਰਫ ਜਾਮਣ ਦਾ।
ਵਾਹ ਜੀ ਵਾਹ।
ਜਾਮਣ ਖਾਣਾ ਤਾਂ ਵਧੀਆ ਹੈ। ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਹੀ ਘੱਟ ਹੈ, 25 ਹੈ। ਤੁਸੀਂ ਸਮਝੋ ਵੀ ਇਹਦੇ ਜਿੰਨਾ ਘੱਟ ਗਲਾਈਸੈਮਿਕ ਇੰਡੈਕਸ ਹੈ, ਸਿਰਫ ਅਮਰੂਦ ਦਾ ਹੁੰਦਾ। ਸੋ ਇੱਕ ਦੂਜਾ ਅਮਰੂਦ ਹੈ ਜਿਹਦਾ 12 ਤੋਂ 24 ਹੈ। ਤੋ ਅਮਰੂਦ ਤੇ ਜਾਮਨ ਇਹ ਬਹੁਤ ਹੀ ਵਧੀਆ ਨੇ।
ਯਾਨੀ ਦਬਾ ਕੇ ਖਾਓ।
ਬਿਲਕੁਲ। ਤੇ ਇੱਕ ਵਧੀਆ ਫਰੂਟ ਜਿਹਨੂੰ ਕਿਹਾ ਜਾਂਦਾ ਹੈ ਕਿ ਇਹ ਤਾਂ ਬਿਲਕੁਲ ਅੰਮ੍ਰਿਤ ਹੈ, ਖਾਸ ਕਰ ਸ਼ੂਗਰ ਦੇ ਮਰੀਜ਼ਾਂ ਲਈ, ਉਹ ਹੈ ਜੀ ਆੜੂ। ਤੋ ਆੜੂ ਦਾ ਜਿੱਥੇ ਗਲਾਈਸੀਮਿਕ ਇੰਡੈਕਸ ਘੱਟ ਹੈ, ਉੱਥੇ ਇਹ ਐਂਟੀਆਕਸੀਡੈਂਟਸ ਤੇ ਵਿਟਾਮਿਨਸ ਨਾਲ ਭਰਿਆ ਪਿਆ ਤੇ ਇਹ ਕੋਈ ਸ਼ੂਗਰ ਇੱਕਦਮ ਨਹੀਂ ਵਧਾਉਂਦਾ, ਸੋ ਬਹੁਤ ਹੀ ਵਧੀਆ।
ਮੈਂ ਮਤੀਰੇ ਦੇ ਬਹੁਤ ਫਾਇਦੇ ਰੋਜ਼ ਸੁਣਾਏ ਨੇ, ਆਪਾਂ ਪ੍ਰੋਗਰਾਮ ਵੀ ਕੀਤਾ ਸੀ, ਮਤੀਰੇ ਬਾਰੇ ਵੀ ਦੱਸ ਦਿਓ ਜੀ ਅੱਜ ਕੱਲ।
ਹੁਣ ਮਤੀਰੇ ਦਾ ਜੇ ਅਸੀਂ ਗੱਲ ਕਰੀਏ ਕਿ ਇਹਦਾ ਜੀ ਗਲਾਈਸੀਮਿਕ ਇੰਡੈਕਸ ਦੇਖੋ ਜੀ ਹੈਗਾ ਕਾਫੀ, ਇਹਦਾ ਹੈ ਜੀ 72। ਤੋ ਲੇਕਿਨ ਇਹਦੇ ਵਿੱਚ ਪਾਣੀ ਬਹੁਤ ਹੈ। ਸੋ ਜੇ ਇੱਕ ਛੋਟਾ ਬਾਉਲ ਅੱਜ ਕੱਲ ਦੇ ਸੀਜ਼ਨ ਦੇ ਵਿੱਚ ਜੇ ਮਤੀਰੇ ਦਾ ਲਿਆ ਜਾਏ ਸ਼ੂਗਰ ਦੇ ਮਰੀਜ਼ ਵੱਲੋਂ, ਤੇ ਉਹ ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂ ਕਰੇਗਾ ਕਿਸੇ ਵੀ ਹਾਲਤ ਦੇ ਵਿੱਚ।
ਮਤੀਰੇ ਦਾ ਜੂਸ ਨਹੀਂ ਲੈਣਾ। ਠੀਕ ਹੈ?
ਬਿਲਕੁਲ।
ਸੋ ਮਤੀਰਾ ਲੈਣਾ ਵਧੀਆ ਹੈ, ਭਾਰ ਘਟਾਉਂਦਾ ਹੈ, ਇਨਫਲਾਮੇਸ਼ਨ ਕਾਫੀ ਘਟਾਉਂਦਾ ਹੈ ਤੇ ਇਹ ਭਰਿਆ ਪਿਆ ਹੈ ਐਂਟੀਆਕਸੀਡੈਂਟ।
ਤੇ ਇੱਕ ਮੇਰਾ ਖਿਆਲ ਹੈ, ਕਿਉਂਕਿ ਆਪਾਂ ਬੜੇ ਅਖੀਰ ਵਾਲੇ ਪਾਸੇ ਜਾ ਰਹੇ ਹਾਂ, ਕੁਝ ਕੁ ਹੋਰ ਫਲਾਂ ਦਾ, ਕੇਲਾ ਕਿਸ ਤਰ੍ਹਾਂ ਦਾ ਖਾਣਾ ਚਾਹੀਦਾ, ਉਹਦਾ ਕੀ ਕੁਝ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਦੇਖੋ, ਕੇਲੇ ਦਾ ਵੀ ਗਲਾਈਸੀਮਿਕ ਇੰਡੈਕਸ ਜਿਹੜਾ ਹੈ ਉਹ ਘੱਟ ਹੀ ਹੈ, 60 ਦੇ ਕਰੀਬ ਹੈ। ਫਾਈਬਰ ਦਾ ਭਰਿਆ ਹੋਇਆ, ਪੋਟਾਸ਼ੀਅਮ ਇਹਦੇ ਵਿੱਚ ਹੈ, ਇਹਦੇ ਵਿੱਚ ਖੁਰਾਕ ਬੜੀ ਵਧੀਆ ਹੈ। ਸੋ ਨਾਲੇ ਕਲੀਨ ਹੈ, ਹਾਈਜੀਨਿਕ ਹੈ, ਇਹ 'ਚ ਗੰਦਗੀ ਕੋਈ ਨਹੀਂ ਹੈ, ਛਿੱਲੜ ਲਾਓ ਤੇ ਖਾਓ। ਸੋ
ਪੱਕਿਆ ਕਿ ਕੱਚਾ ਕਿ ਕਿਸ ਤਰ੍ਹਾਂ ਦਾ?
ਪੂਰਾ ਪੱਕਿਆ ਨਾ ਲਓ, ਕਿਉਂਕਿ ਫਿਰ ਫਰਕਟੋਜ਼ ਕੰਟੈਂਟ ਜ਼ਿਆਦਾ ਹੋ ਜਾਂਦਾ ਹੈ। ਸਾਰੇ ਫਲਾਂ ਦੇ ਵਿੱਚ ਪਹਿਲਾਂ ਸ਼ੂਗਰ ਨਹੀਂ ਹੁੰਦੀ ਹੈ, ਸਭ ਨੂੰ ਕਲੀਅਰ ਹੋਣਾ ਚਾਹੀਦਾ ਹੈ ਕਿ ਫਰਕਟੋਜ਼ ਹੁੰਦੀ ਹੈ, ਗਲੂਕੋਜ਼ ਨਹੀਂ ਹੁੰਦੀ। ਤੇ ਫਰਕਟੋਜ਼ ਵੱਧ ਖਾਣ ਦੇ ਨਾਲ, ਇੱਕ ਤਾਂ ਕਿਸੇ ਵੀ ਸ਼ੂਗਰ ਦੇ ਮਰੀਜ਼ ਨੂੰ ਬਹੁਤਾ ਫਰਕਟੋਜ਼ ਕੰਟੈਂਟ ਵਾਲਾ, ਸੋ ਬਹੁਤਾ ਪੱਕਿਆ ਹੋਇਆ ਫਲ ਨਾ ਖਾਓ।
ਸੋ ਹੁਣ ਕਿਸੇ ਨੂੰ ਦੇਖੋ ਨਾ ਅਮਰੂਦ, ਕਿਸੇ ਨੂੰ ਅਮਰੂਦ ਲਾਲ ਪਸੰਦ ਤੇ ਕਿਸੇ ਨੂੰ ਚਿੱਟਾ, ਉਹ ਵੀ ਦੱਸੋ ਤੇ ਫਿਰ ਕੀਵੀ ਬਾਰੇ ਜ਼ਰੂਰ ਦੱਸੋ ਤੇ ਫਿਰ ਉਸ ਤੋਂ ਬਾਅਦ ਸਟ੍ਰਾਬੇਰੀਜ਼ ਤਾਂ ਅੱਜਕੱਲ ਕਾਫੀ ਨੇ, ਤੁਸੀਂ ਇਹ ਜ਼ਰਾ ਫਟਾਫਟ ਉਹ ਵੀ ਦੱਸ ਦਿਓ।
ਜਿੱਥੇ ਅੱਗੇ ਅਸੀਂ ਸ਼ਿਮਲਾ ਲੈਣ ਜਾਂਦੇ, ਮਸ਼ੋਬਰੇ ਦੇ ਸ਼ਿਮਲਾ ਤੁਹਾਨੂੰ ਯਾਦ ਹੋਣਾ, ਆਪਾਂ ਕਈ ਵਾਰੀ ਗਏ ਆ, ਸਟ੍ਰਾਬੇਰੀ ਦਾ ਗਲਾਈਸੀਮਿਕ ਇੰਡੈਕਸ ਹੈਗਾ 41, ਜੋ ਕਿ ਕਾਫੀ ਘੱਟ ਹੈ। ਸਟ੍ਰਾਬੇਰੀ ਕੈਂਸਰ ਜਿੱਥੇ ਘਟਾਉਣ ਦੇ ਵਿੱਚ ਉਹਦਾ ਰੋਲ ਹੈ, ਨਾਲ ਦੀ ਨਾਲ ਅਧਰੰਗ ਦਾ ਖਤਰਾ ਘਟਾਉਣ ਚ, ਬਲੱਡ ਪ੍ਰੈਸ਼ਰ ਘਟਾਉਂਦਾ ਹੈ, ਕਬਜ਼ ਨਹੀਂ ਹੋਣ ਦਿੰਦਾ, ਅੱਖਾਂ ਲਈ ਬਹੁਤ ਵਧੀਆ ਹੈ ਤੇ ਦਿਮਾਗ ਲਈ ਬਹੁਤ ਵਧੀਆ, ਡਿਪਰੈਸ਼ਨ ਨਹੀਂ ਹੋਣ ਦਿੰਦਾ ਜੇ ਤੁਸੀਂ ਲਗਾਤਾਰ ਸਟ੍ਰਾਬੇਰੀ ਖਾਂਦੇ ਹੋ।
ਕੀਵੀ ਵੀ ਬਾਰੇ।
ਤਾਂ ਇਸੇ ਤਰੀਕੇ ਨਾਲ ਕੀਵੀ ਹੈ, ਇਹ ਵੀ ਬਹੁਤ ਵਧੀਆ ਹੈ, ਗਲਾਈਸੀਮਿਕ ਇੰਡੈਕਸ ਕੋ ਬਹੁਤ ਹਾਈ ਨਹੀਂ ਹੈ, ਵਿਟਾਮਿਨ ਸੀ, ਫਾਈਬਰ ਇਹਦੇ ਵਿੱਚ ਬਹੁਤ ਹੈ, ਦਿਲ ਦੇ ਰੋਗਾਂ ਲਈ ਬਹੁਤ ਵਧੀਆ।
ਇੱਕ ਹਰੇ ਸੇਬ ਦਾ ਵੀ ਕਮਾਲ ਦੱਸ ਦਿਓ ਤੇ ਫਿਰ ਆਪਾਂ ਅਲਵਿਦਾ ਲਵਾਂਗੇ। ਪਹਿਲਾਂ ਹਰਾ ਸੇਬ ਤੇ ਇੱਕ ਮੁਸੰਮੀ ਜਾਂ ਸੰਤਰੇ, ਇਹ ਵੀ ਥੋੜਾ ਜਿਹਾ ਦੱਸੋ।
ਹਰਾ ਸੇਬ ਦਾ ਗਲਾਈਸੀਮਿਕ ਇੰਡੈਕਸ ਹੁੰਦਾ ਜੀ ਤਕਰੀਬਨ 40, ਜੋ ਕਿ ਕਾਫੀ ਘੱਟ ਹੈ। ਤੇ ਸੇਬ ਦੇ ਵਿੱਚ ਜਿਹੜੇ ਫਾਇਦੇ ਨੇ, ਜਿੱਥੇ ਉਹ ਵਿਟਾਮਿਨ ਏ ਚੰਗਾ ਹੈ, ਉਹਦੇ ਵਿੱਚ ਦਿਲ ਲਈ ਬਹੁਤ ਚੰਗਾ ਹੈ ਤੇ ਉਮਰ ਨੂੰ, ਬੁਢੇਪੇ ਹੋਣ ਨੂੰ ਇਹ ਕਾਫੀ ਉਹਨੂੰ ਕੰਟਰੋਲ ਕਰਦਾ ਹੈ। ਤੇ an apple a day keeps the doctor away. ਤੋ ਇੱਕ ਐਪਲ ਦਾ ਰੋਜ਼ ਖਾਣਾ ਹੀ ਚਾਹੀਦਾ। ਤੇ
ਹਰੇ ਸੇਬ ਦੇ ਆਪਾਂ ਪਹਿਲਾਂ ਵੀ ਦੱਸੇ ਹੋਏ ਨੇ ਫਾਇਦੇ, ਸਾਡੇ ਪਿਛਲੇ ਪ੍ਰੋਗਰਾਮ YouTube ਦੇ ਵਿੱਚ ਦੇਖ ਲਿਓ, ਜੋ ਕੁਦਰਤੀ ਚੀਜ਼ਾਂ ਤੋਂ ਬਣੀਆਂ ਅਸੀਂ ਦੱਸੀਆਂ ਨੇ ਬਹੁਤ ਸਾਰੀਆਂ ਦਵਾਈਆਂ, ਉਹ ਆਲਰੇਡੀ YouTube ਤੇ ਚੜਿਆ ਹੋਇਆ, ਤੁਸੀਂ ਸਾਨੂੰ ਸਬਸਕ੍ਰਾਈਬ ਕਰਕੇ ਉਹਦੇ ਚੋਂ ਦੇਖ ਸਕਦੇ ਹੋ। ਪਰ ਮੇਰਾ ਖਿਆਲ ਹੈ ਜੇ ਤੁਸੀਂ ਸਾਡੇ ਆਲੂ ਬੁਖਾਰਾ ਰਹਿ ਗਿਆ ਤੇ ਸੰਤਰਾ ਤਾਂ ਥੋੜਾ ਜਿਹਾ ਦੱਸੋ।
ਹਾਂ, ਸੰਤਰੇ ਦਾ ਗਲਾਈਸੀਮਿਕ ਇੰਡੈਕਸ ਵੀ 50 ਤੋਂ ਥੱਲੇ ਹੀ ਹੈ।
ਚਲੋ, ਯਾਨੀ ਸੰਤਰਾ ਵੀ
ਸੰਤਰਾ ਖਾਓ, ਵਿਟਾਮਿਨ ਸੀ, ਐਂਟੀਆਕਸੀਡੈਂਟਸ ਬਹੁਤ ਵਧੀਆ, ਸੋ ਜ਼ਰੂਰ ਲਓ।
ਚਮੜੀ ਲਈ ਵੀ ਬਹੁਤ ਵਧੀਆ, ਫੋਲਿਕ ਐਸਿਡ ਜੇ, ਸੋ ਇਹਦਾ ਮਤਲਬ ਮਾਂ ਦੇ ਢਿੱਡ ਅੰਦਰ ਪਲ ਰਹੇ ਬੱਚੇ ਲਈ ਵੀ ਵਧੀਆ।
ਚਮੜੀ ਲਈ ਬਹੁਤ ਬਿਲਕੁਲ।
ਯਾਨੀ ਤੁਸੀਂ ਇੱਕ ਤਰੀਕੇ ਸਾਰੇ ਦੇ ਸਾਰੇ ਫਲ ਹੀ ਹੁਣ ਨਾ ਕਿਹੜਾ ਖਾਣਾ ਨਹੀਂ ਹੋਵੇ।
ਹਰਸ਼ਿੰਦਰ, ਦੋ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਹੈ। ਇੱਕ ਕਿ ਕਿਸੇ ਵੀ ਹਾਲਤ ਵਿੱਚ ਕਿਸੇ ਵੀ ਫਲ ਦਾ ਜੂਸ ਨਹੀਂ ਲੈਣਾ, ਕਿਉਂਕਿ ਉਹਦੇ ਵਿੱਚ ਫਾਈਬਰ ਨਿਕਲ ਜਾਂਦਾ ਤੇ ਫਿਰ ਕੱਲਾ ਉਹ ਮਿੱਠਾ ਪਾਣੀ ਰਹਿ ਜਾਂਦਾ। ਸੈਕਿੰਡ, ਅੱਜ ਕੱਲ੍ਹ ਇੱਕ ਬੜਾ ਫੈਸ਼ਨ ਚੱਲਦਾ ਪਿਆ ਕਿ ਹਰ ਫਲ ਡਰਾਈਡ ਫਲ ਮਿਲਦਾ ਬਾਜ਼ਾਰ।
ਹਾਂ ਬਿਲਕੁਲ, ਸੁੱਕੀ ਅੰਜੀਰ ਤੋਂ ਲੈ ਕੇ ਹਰ ਚੀਜ਼ ਅੱਜ ਕੱਲ੍ਹ ਡਰਾਈਡ ਮਿਲਦੀ ਜੇ।
ਸੋ ਅੰਬ ਵੀ ਮਿਲ ਜਾਂਦਾ ਕਿ ਇਹ ਜਿਹੜਾ ਹੈ ਐਪਲ ਮਿਲ ਜਾਂਦਾ। ਸੋ ਇਹ ਨਹੀਂ ਲੈਣੇ ਤੇ ਕਿਸੇ ਵੀ ਹਾਲਤ ਵਿੱਚ ਕੈਨਡ ਫਰੂਟਸ, ਡੱਬਾ ਬੰਦ ਫਲ ਨਹੀਂ ਲੈਣੇ।
ਯਾਨੀ ਸੁੱਕੇ ਹੋਏ ਤੇ ਡੱਬਾ ਬੰਦ ਨਹੀਂ ਲੈਣੇ, ਤਾਜ਼ੇ ਜੋ ਕੁਦਰਤ ਸਾਨੂੰ ਦਿੰਦੀ ਹੈ ਉਹ ਤੁਸੀਂ ਲੈ ਸਕਦੇ ਹੋ। ਮੇਰਾ ਖਿਆਲ ਹੈ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਸ਼ੱਕਰ ਰੋਗੀਆਂ ਨੂੰ ਤਾਂ ਐਨ ਪ੍ਰਸੰਨ ਕਰ ਦਿੱਤਾ, ਖੁਸ਼ ਨੇ ਕਿ ਹਰ ਤਰ੍ਹਾਂ ਦਾ ਹੀ ਫਲ ਲੈ ਸਕਦੇ ਨੇ। ਤੇ ਇਹ ਕਮਾਲ ਜੇ ਕਿ ਯਾਨੀ ਦਿਲ ਘੁੱਟ ਕੇ ਨਹੀਂ ਜੀਣਾ ਚਾਹੀਦਾ। ਸੋ ਜੋ ਵੀ ਦਿਲ ਕਰਦਾ ਜੇ ਖਾਓ, ਪਰ ਥੋੜੀ ਮਾਤਰਾ ਵਿੱਚ, ਤੇ ਫਿਰ ਖਾਸ ਤੌਰ ਤੇ ਜੂਸ ਤਾਂ ਬਿਲਕੁਲ ਨਹੀਂ ਲੈਣਾ, ਤੇ ਫਿਰ ਸੁੱਕੇ ਵੀ ਨਹੀਂ ਲੈਣੇ। ਤੇ ਫਿਰ ਇੱਕ ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ ਸ਼ੱਕਰ ਰੋਗੀਆਂ ਲਈ?
ਇੱਕ ਲਾਈਫ ਸਟਾਈਲ ਜ਼ਿੰਦਗੀ ਹੈ, ਇਹਦੇ ਨਾਲ ਬਿਲਕੁਲ ਹੈਲਦੀ ਜ਼ਿੰਦਗੀ ਜੀ ਜਾ ਸਕਦੀ ਹੈ ਜੇ ਤੁਸੀਂ ਆਪਣੇ ਖੁਰਾਕ ਦਾ ਖਿਆਲ ਰੱਖੋ, ਦਵਾਈਆਂ ਲਗਾਤਾਰ ਲਓ ਤੇ ਵਰਜਿਸ਼ ਕਰਦੇ ਰਹੋ ਤੇ ਖੁਸ਼ ਰਹੋ, ਤੰਦਰੁਸਤ
ਰਹੋ, ਤੇ ਤੰਦਰੁਸਤ ਰਹੋ। ਤੇ ਸਾਡੇ ਵੱਲੋਂ ਤੁਹਾਨੂੰ ਢੇਰ ਸਾਰੀਆਂ ਦੁਆਵਾਂ, ਤੁਹਾਡੇ ਘਰਾਂ ਵਿੱਚ ਹਮੇਸ਼ਾ ਖੁਸ਼ੀ ਤੇ ਖੇੜਾ ਰਵੇ। ਸੋ ਇਸੇ ਤਰ੍ਹਾਂ ਹੀ ਤੰਦਰੁਸਤੀ ਨਾਲ ਤੁਸੀਂ ਆਪਣੀ ਜ਼ਿੰਦਗੀ ਜੀਓ, ਥੋੜਾ ਜਿਹਾ ਸੰਭਲ ਕੇ, ਬਸ ਅੱਗੇ ਤਾਂ ਮੌਜਾਂ ਹੀ ਮੌਜਾਂ। ਬਹੁਤ ਧੰਨਵਾਦ। ਫਿਰ ਅਗਲੀ ਅਸੀਂ ਇੱਕ ਹੋਰ ਇਸੇ ਤਰ੍ਹਾਂ ਮਜ਼ੇਦਾਰ ਜਿਹੀ ਖੋਜ ਨਾਲ ਫਿਰ ਤੁਹਾਡੇ ਨਾਲ ਸਾਂਝ ਗੰਢਾਂਗੇ, ਕਿਉਂਕਿ ਉਹ ਖੋਜ ਸ਼ਾਇਦ ਹਰ ਕਿਸੇ ਦੇ ਉੱਤੇ ਹੀ ਅਸਰ ਪਾਏਗੀ। ਸੋ ਮੇਰਾ ਖਿਆਲ ਹੈ ਅਗਲੀ ਕੱਲ ਵਾਲੀ ਵੀਡੀਓ ਸਭ ਨੂੰ ਉਡੀਕ ਰਹੇਗੀ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।